ਅਦਾਲਤ ਨੇ ਜਿਹੜਾ ਸੱਚ ਤੇ ਝੂਠ ਦਾ ਨਿਤਾਰਾ ਕਰਤਾ।
ਅਜਨਾਲਾ ਤੋਂ ਵਿਧਾਇਕ ਕੁਲਦੀਪ ਸਿੰਘ ਧਾਲੀਵਾਲ ਨੇ ਅਰਵਿੰਦ ਕੇਜਰੀਵਾਲ ਨੂੰ ਕਥਿਤ ਸ਼ਰਾਬ ਘੁਟਾਲੇ ਨਾਲ ਜੁੜੇ ਕੇਸ ਵਿੱਚ ਬਰੀ ਹੋਣ ਤੋਂ ਬਾਅਦ ਵੱਡਾ ਬਿਆਨ ਦਿੱਤਾ ਹੈ। ਉਹਨਾਂ ਕਿਹਾ ਕਿ ਆਮ ਆਦਮੀ ਪਾਰਟੀ ਹਮੇਸ਼ਾ ਇਹ ਕਹਿੰਦੀ ਰਹੀ ਹੈ ਕਿ ਸ਼ਰਾਬ ਘੁਟਾਲਾ ਬਿਲਕੁਲ ਫਰਜ਼ੀ ਹੈ ਅਤੇ ਕੋਈ ਘੁਟਾਲਾ ਨਹੀਂ ਹੋਇਆ। ਹੁਣ ਸੱਚਾਈ ਸਾਹਮਣੇ ਆਉਣ ਲੱਗੀ ਹੈ ਅਤੇ ਕਥਿਤ ਸ਼ਰਾਬ ਘੁਟਾਲੇ ਨਾਲ ਜੁੜੇ ਕੇਸ ਵਿੱਚ ਆਪ ਸੁਪਰੀਮੋ ਅਰਵਿੰਦ ਕੇਜਰੀਵਾਲ ਨੂੰ ਦਿੱਲੀ ਕੋਰਟ ਨੇ ਬਰੀ ਕਰ ਦਿੱਤਾ ਹੈ। ਈਡੀ ਵੱਲੋਂ ਸੰਮਨ ਭੇਜੇ ਜਾਣ ਉੱਤੇ ਪੇਸ਼ ਨਾ ਹੋਣ ਤੇ ਦਾਇਰ ਕੀਤੇ ਗਏ ਕੇਸ ਨੂੰ ਅਦਾਲਤ ਨੇ ਖਾਰਜ ਕਰ ਦਿੱਤਾ ਹੈ। ਇਸ ਤੋਂ ਇਲਾਵਾ ਕੁਲਦੀਪ ਸਿੰਘ ਧਾਲੀਵਾਲ ਨੇ ਹੋਰ ਕੀ ਕਿਹਾ, ਆਓ ਸੁਣਦੇ ਹਾਂ।
And chief spokesman Aam Aadmi Party Punjab. ਅੱਜ ਤੁਸੀਂ ਸਭ ਨੇ ਇਹ ਸੁਣਿਆ, ਸਭ ਨੇ ਪੜ੍ਹਿਆ, ਅੱਜ ਚੈਨਲਾਂ ਤੇ ਸੋਸ਼ਲ ਮੀਡੀਆ ਤੇ ਚੱਲ ਰਿਹਾ ਕਿ ਸਾਡੀ ਪਾਰਟੀ ਦੇ ਕੌਮੀ ਕਨਵੀਨਰ arvind kejriwal ਜੀ, ਜਿਨ੍ਹਾਂ ਨੂੰ ਈਡੀ ਨੇ ਝੂਠੇ ਕੇਸਾਂ ਦੇ ਵਿੱਚ ਫਸਾਇਆ ਸੀਗਾ, ਉਦੋਂ ਕੇਸ ਜਿਹੜੇ ਆ ਅੱਜ ਬਰੀ ਕਰ ਦਿੱਤੇ ਗਏ। ਔਰ ਇਹ ਕੇਸ ਬੀਜੇਪੀ ਨੇ ਇੱਕ ਰਾਜਨੀਤੀ ਦੇ ਤਹਿਤ ਸਾਡੀ ਪਾਰਟੀ ਦਾ ਨੁਕਸਾਨ ਕਰਨ ਲਈ, ਉਹਨਾਂ ਨੂੰ ਵਹਿਮ ਸੀਗਾ ਕਿ ਸ਼ਾਇਦ arvind kejriwal ਜੀ ਨੂੰ ਜੇਲ੍ਹ 'ਚ ਡੱਕਣ ਨਾਲ ਆਮ ਆਦਮੀ ਪਾਰਟੀ ਖਤਮ ਹੋ ਜੂਗੀ, ਪਰ ਆਮ ਆਦਮੀ ਪਾਰਟੀ ਹੋਰਨਾਂ ਸੂਬਿਆਂ ਦੇ ਵਿੱਚ arvind kejriwal ਜੀ ਦੀ ਅਗਵਾਈ ਹੇਠ ਦਿਨੋਂ ਦਿਨ ਜਿਹੜੀ ਵਧਦੀ ਜਾ ਰਹੀ ਹੈ। ਸੋ ਮੈਂ ਮਤਲਬ ਜਿੱਥੇ ਆਪਣੇ ਕੌਮੀ ਕਨਵੀਨਰ arvind kejriwal ਜੀ ਨੂੰ ਵਧਾਈ ਦਿੰਦਾ, ਉੱਥੇ ਪੂਰੇ ਦੇਸ਼ ਵਿੱਚ, ਪੂਰੇ ਪ੍ਰਦੇਸ਼ਾਂ ਦੇ ਵਿੱਚ, ਇੰਟਰਨੈਸ਼ਨਲ ਲੈਵਲ ਦੇ ਉੱਤੇ, ਅੰਤਰਰਾਸ਼ਟਰੀ ਲੈਵਲ ਦੇ ਉੱਤੇ ਜਿੱਥੇ ਜਿੱਥੇ ਵੀ ਆਪ ਦੇ ਸਮਰਥਕ ਬੈਠੇ ਆ, ਸਮਰਥਕ ਬੈਠੇ ਆ, ਆਮ ਆਦਮੀ ਪਾਰਟੀ ਦੇ ਕਾਰਕੁਨ ਬੈਠੇ ਆ, ਸਭ ਨੂੰ ਮੈਂ ਵਧਾਈ ਦੇਣਾ ਚਾਹੁੰਦਾ ਕਿ ਅਦਾਲਤ ਨੇ ਜਿਹੜਾ ਸੱਚ ਤੇ ਝੂਠ ਦਾ ਨਿਤਾਰਾ ਕਰਤਾ। ਸੱਚ ਸੱਚ ਹੀ ਆ ਦੋਸਤੋ, ਝੂਠ ਦੇ ਨਾਲ ਤੁਸੀਂ ਕਿੰਨਾ ਕਿਸੇ ਨੂੰ ਦੱਬ ਲੋਗੇ? ਪੂਰਾ ਦੱਬਣ ਦੀ ਕੋਸ਼ਿਸ਼ ਕੀਤੀ ਮਨੀਸ਼ ਸਿਸੋਦੀਆ ਜੀ, arvind kejriwal ਜੀ, ਸਤਿੰਦਰ ਜੈਨ ਜੀ, ਸੰਜੇ ਸਿੰਘ ਜੀ, ਸਾਡੀ ਸਾਰੀ ਲੀਡਰ ਲੀਡਰਸ਼ਿਪ ਨੂੰ ਜਿਹੜਾ ਦੱਬ ਕੇ ਪਾਰਟੀ ਨੂੰ ਖਤਮ ਕਰਨ ਦੀ ਕੋਸ਼ਿਸ਼ ਕੀਤੀ, ਪਰ ਅੱਜ ਜਿਹੜਾ ਬੀਜੇਪੀ ਦੇ ਇਹ ਮੂੰਹ ਦੇ ਉੱਤੇ ਇੱਕ ਕਰਾਰੀ ਚਪੇੜ ਹੈ, ਜਿਨ੍ਹਾਂ ਨੇ ਝੂਠੇ ਕੇਸਾਂ ਦੇ ਵਿੱਚ ਸਾਡੇ ਕੌਮੀ ਕਨਵੀਨਰ arvind kejriwal ਨੂੰ ਜਿਹੜਾ ਫਸਾਇਆ ਸੀਗਾ। ਬੀਜੇਪੀ ਜੋ ਮਰਜ਼ੀ ਕੋਸ਼ਿਸ਼ ਕਰਦੇ, ਜਿੰਨੇ ਮਰਜ਼ੀ ਕੇਸ ਪਾ ਲੇ, ਜਿੰਨੇ ਮਰਜ਼ੀ ਸਾਡੀ ਪਾਰਟੀ ਦੇ ਲੀਡਰਾਂ ਨੂੰ ਜੇਲ੍ਹ 'ਚ ਭੇਜ ਦੇ, ਸਾਡੀ ਪਾਰਟੀ ਦਿਨ ਬ ਦਿਨ ਜਿਹੜਾ ਹਿੰਦੁਸਤਾਨ ਦੇ ਵਿੱਚ ਵੱਧ ਰਹੀ ਹੈ। ਔਰ ਜਦੋਂ ਵੀ ਬਦਲ ਬਣੂਗੀ ਮੋਦੀ ਦਾ, ਆਮ ਆਦਮੀ ਪਾਰਟੀ ਬਣੂ ਤੇ ਇੱਕ ਨਾ ਇੱਕ ਦਿਨ arvind kejriwal ਜੀ ਇਸ ਦੇਸ਼ ਦਾ ਪ੍ਰਧਾਨ ਮੰਤਰੀ ਬਣਨਗੇ, ਇਹ ਮੈਨੂੰ ਪੱਕਾ ਜਿਹੜਾ ਯਕੀਨ ਹੈ। ਸੋ ਮੈਂ ਇੱਕ ਵਾਰ ਫਿਰ ਤੁਹਾਨੂੰ ਸਭ ਨੂੰ arvind kejriwal ਜੀ ਦਾ ਅੱਜ ਈਡੀ ਵੱਲੋਂ ਪਾਏ ਝੂਠੇ ਕੇਸਾਂ 'ਚੋਂ ਬਰੀ ਹੋਣ ਤੇ ਤੁਹਾਨੂੰ ਸਭ ਨੂੰ ਬਹੁਤ ਬਹੁਤ ਵਧਾਈਆਂ ਦੇਣਾ, ਆਪਣੇ ਵੱਲੋਂ ਜਿਹੜੇ ਕਨਵੀਨਰ ਸਾਹਿਬ ਉਹਨਾਂ ਨੂੰ ਵੀ ਔਰ ਬਾਕੀ ਵੀ ਪਾਰਟੀ ਦੀ ਸਮੁੱਚੀ ਲੀਡਰਸ਼ਿਪ ਦਿੱਲੀ ਦੇ ਵਿੱਚ ਬੈਠੀ ਹੈ, ਗੋਆ ਦੇ ਵਿੱਚ ਬੈਠੀ ਹੈ, ਗੁਜਰਾਤ 'ਚ ਬੈਠੇ ਆ, ਸਭ ਥਾਵਾਂ ਤੇ ਜਿੱਥੇ ਜਿੱਥੇ ਮੱਧ ਪ੍ਰਦੇਸ਼ ਦੇ ਵਿੱਚ ਬੈਠੇ ਆ, Punjab ਦੀ ਸਾਰੀ ਲੀਡਰਸ਼ਿਪ ਨੂੰ ਮੈਂ ਬਹੁਤ ਬਹੁਤ ਵਧਾਈ ਦਿੰਦਾ। ਧੰਨਵਾਦ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।